ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ ਜੱਸੇ?
ਹਾਂ ਵਧੀਆ ਡਾਕਟਰ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ,
ਨਾਮ ਜੱਸਾ ਸਿੰਘ ਹੈ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਸਲਾਦਪੁਰਾ, ਇੱਧਰ ਭਗਤਾ ਦੇ ਗੌਂਟੀ ਚਾਲੀ ਦਾ।
ਨੇੜੇ ਪਿੰਡ ਆਪਾਂ ਨੂੰ। ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਦੇ ਵੈੜ ਆ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਭਲੂਣ ਸੂਈ ਹੈ ਡਾਕਟਰ, ਕੱਲ ਦੀ ਸੂਈ ਵੀ ਹੈ।
ਬੱਚਾ ਕੀ ਦੇਤਾ?
ਬੱਚੀ ਹੈਗੀ, ਬੱਚੀ ਬਹੁਤ ਵੱਡੀ ਆ।
ਬੱਚੀ ਬੜੀ ਚੰਗੀ ਹੈ ਨਾ।
ਹਾਂ,
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਬਹੁਤ ਚੰਗੀ ਆ।
ਬਹੁਤ ਚੰਗੀ ਬੱਚੀ ਆ, ਵੱਡੀ ਹੂੰ ਬੜੀ ਬੱਚੀ ਆ।
ਕਿਆ ਬਾਤ ਆ। ਕਿਉਂ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਬੱਚੀ ਨੇ ਵੀ ਕਿ ਨਹੀਂ?
ਲੈ ਨਾੜੂਆ ਕੱਚਾ ਪਿਆ।
ਹੂੰ, ਨਾੜੂਆ ਨੂੜੂਆ ਨਾਲ ਤਾਜੀ ਆ ਜਮਾ।
ਹੂੰ
ਤੇ ਕਿੰਨਾ ਕੁ ਬੋਲਾ ਬੋਲਾ ਜੱਸੇ ਫਿਰ ਕੱਢਿਆ?
ਅੱਠ ਕਿਲੋ ਬੋਲਾ ਕੱਢਿਆ ਹੋਇਆ ਡਾਕਟਰ।
ਓਕੇ, ਥਣ ਬੜਾ ਕਮਾਲ ਦਾ ਹਨਾ।
ਹੂੰ ਬੜਾ ਚੰਗਾ ਥਣ ਹੈਗਾ, ਬੜੀ ਸੋਹਣੀ ਹੈ ਫਿਟਿੰਗ।
ਹਾਂ, ਫੀਟਿੰਗ ਫੂਟਿੰਗ ਦਿਖਾ ਦੇ ਲੇਵੇ ਦੀ ਲੈ। ਕਿਆ ਬਾਤ ਆ, ਇੱਕ ਨੰਬਰ ਲੇਵਾ ਬਾਈ, ਫਿੱਟ ਫਿੱਟ ਲੇਵਾ ਪਿਆ ਹਨਾ।
ਹੂੰ ਫਿੱਟ ਫਿੱਟ ਪਿਆ, ਐ ਨਹੀਂ ਕੋਈ ਚੱਕਰ।
ਹੂੰ, ਬਾਕੀ ਕੱਦ ਫੁੱਲ ਆ, ਛੋਟੀ ਨਾ ਮੰਨਿਓ, ਠੰਡੀ ਸੀਲ ਆ, ਬੱਚਾ ਮਗਰ ਬੱਚੀ ਆ, ਸਾਰੀਆਂ ਗੱਲਾਂ ਓਕੇ ਆ ਕਿ ਨਹੀਂ ਬਾਈ?
ਬਸ ਪਤਾ ਨਾ ਨਾ ਪੂਰੀ ਕੁਛ ਨਹੀਂ ਕਹਿੰਦੀ। ਹਾਂ
ਹੂੰ, ਖੋਲ ਦੇ ਮੜੀ ਜੱਸੇ, ਤੋੜ ਕੇ ਦਿਖਾ ਦੇ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ ਕਿ ਨਹੀਂ?
ਹਾਂ
ਹੂੰ, ਸੂਈ ਸਵਾਈ ਬੱਚਾ ਬੱਚੀ, ਬੱਚੀ ਨੇ ਵੀ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਨਾਲ ਹੀ ਹੋ ਜਾਣਾ ਤਿਆਰ।
ਥਣ ਬਾਹਲਾ ਕਮਾਲ ਦਾ ਲੱਗਿਆ। ਚਵਾਈ ਚੂਈ ਤਾਂ
ਦੂਰ ਦੂਰ ਅਗਲੇ ਮਾਲਕਾਂ ਦੇ ਘਰੀ ਪਈ ਸੀ, ਆਪਣੇ ਕੋਲੇ ਵੀਡੀਓ ਹੈਗੀ ਆ।
ਓਕੇ ਬਾਈ, ਚਵਾਈ ਚੂਈ ਓਕੇ ਆ।
ਹਾਂ ਜਮਾ ਇੱਕ ਨੰਬਰ ਡਾਕਟਰ।
ਠੀਕ ਹੈ ਬਾਈ। ਹੂੰ, ਕੀ ਮੁੱਲ ਆ ਜੱਸੇ ਬਾਈ ਜਾਇਜ਼?
ਡਾਕਟਰ ਮੁੱਲ ਜਿੰਨਾ ਮਰਜ਼ੀ ਕਰਾਈ ਜਾਵੇ ਕੋਈ, ਪੰਤਾਲੀ ਹਜ਼ਾਰ ਰੁਪਏ ਲੈਣਾ ਹੈਗਾ।
ਹੂੰ, ਠੀਕ ਆ ਬਾਈ, ਓਕੇ ਬਾਈ।
ਠੀਕ ਹੈ, ਛੋੜ ਹੀ ਹੋਊ ਕਰੀ ਸੌ ਰੁਪਿਆ ਵਾਧੇ ਘਾਟੇ ਵਾਲਾ ਆਪਾਂ ਨੂੰ ਬਾਹਲਾ ਨਾ ਘੱਟ ਕਰੇ ਬੰਦਾ,
ਬਾਈ ਆਹ ਮੁੱਲ ਨਹੀਂ ਮਿਲਣਾ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ।
ਜਿੱਦਾਂ ਮਰਜ਼ੀ ਕਰਾ ਲੇ। ਪੰਜਾਹ ਪਚਵੰਜਾ ਰੁਪਿਆ ਲੈਣਾ ਬਸ।
ਪੰਤਾਲੀ ਹਜ਼ਾਰ ਰੁਪਏ ਲੈਣਾ, ਠੀਕ ਹੈ ਕਿ ਨਹੀਂ? ਲੇਵਾ ਲੂਵਾ ਇੱਕ ਨੰਬਰ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ।
ਮੈਂ ਕਿਹਾ ਲੇਵਾ ਥਾਣਾ ਦੀ ਤਾਂ ਓਕੇ ਆ,
ਆ ਦੇ ਲੇਵਾ ਚੈੱਕ ਕਰੋ, ਇੱਕ ਸਹੀ ਹੈ ਬਾਈ, ਜ਼ਰੂਰੀ ਆ।
ਬਾਕੀ ਵਾਲਾ ਆਪਦੀ ਦੇਖ ਪਰਖ ਕੇ ਲੈ ਕੇ ਜਾਵੇ ਹਨਾ।
ਹੂੰ, ਧਾਰਾਂ ਮਾਰ ਦੇ ਬਾਈ।
ਉਹ ਰਾਤ ਹੀ ਆਂਗਾ ਆਪਣੇ ਕੋਲੇ।
ਠੰਡੀ ਬਹੁਤ ਆਣਾ ਜੱਸੇ ਬਾਈ, ਜਿਵੇਂ ਮਰਜ਼ੀ ਬੈਠਾ ਬਾਈ।
ਬਾਹਲੀ ਠੰਡੀ ਡਾਕਟਰ। ਲੈ ਮੈਂ ਚਵਾਈ ਜਮਾ ਇੱਕ ਨੰਬਰ ਹੋਊ ਮੋਢਾ।
ਚਵਾਈ ਬੜੀ ਚੰਗੀ ਆ ਨਾ। ਕਿਆ ਬਾਤ ਆ, ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਹਾਂ ਪੂਰਾ ਮੈਂ
ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ ਲੈ। ਕਿਆ ਬਾਤ, ਮੈਂ ਕਹਿੰਦਾ ਪੂਰਾ ਖੜਕਾ ਸੁਣਦਾ ਚਵਾਈ ਦਾ ਤਾਂ।
ਬੌਲਾ ਹਜੇ ਕੋਈ ਵੀ ਕਹਿ ਦੇ ਬੰਦਾ। ਹਾਂ
ਬਾਹਲਾ ਚੰਗਾ ਚੋਣ ਲੱਗਿਆ ਬਾਈ, ਬਾਹਲਾ ਚੰਗਾ ਹਨੀ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ।
ਬੜਾ ਨਜ਼ਾਰਾ ਚੰਗਾ ਹੈਗਾ, ਬਾਕੀ ਠੰਡੀ ਬਹੁਤ ਆ ਬੜਾ, ਐ ਨਹੀਂ ਕੋਈ ਚੱਕਰ।
ਹੂੰ, ਬਾਕੀ ਮੁੱਲ ਜਮਾ ਜਾਇਜ਼ ਆ ਬਈ, ਆਹ ਮੁੱਲ ਨਹੀਂ ਮਿਲਣਾ।
ਲੈ ਮੁੱਲ ਜਮਾ ਜਾਇਜ਼
ਲੈ ਲੇਵਾ ਦੇਖੋ, ਫਿੱਟ ਫਿੱਟ ਪਈ ਆ, ਥਣ ਥੁਣ ਇੱਕ ਨੰਬਰ।
ਬੜਾ ਮੈਂ ਕਿਹਾ ਚੰਗਾ ਥਾਂ ਲੇਵਾਗਾ।
ਹੂੰ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ?
ਬਾਕੀ ਖਾਲੀ ਹੋ ਹੱਥ ਨੂੰ ਬਾਹਰ ਨੇ ਫਸ ਜਾਣਾ। ਹਜੇ ਟਾਈਮ ਕੀ ਹੋਇਆ, ਅੱਠ ਨੌ ਵਜੇ ਹੋਣੇ ਆ।
ਸਹੀ ਗੱਲ ਆ ਬਈ।
ਹੂੰ
ਹੂੰ, ਅੱਗੇ ਆ ਗਈ ਦੋ ਨੰਬਰ ਤੇ ਬੈਠ। ਕਿਹੜਾ ਸੂਆ, ਕਿੰਨੇ ਦਿਨ ਲਊ?
ਭਲੂਣ ਸੁੰਦੀ ਆ ਡਾਕਟਰ। ਡਾਕਟਰ ਦਿਨ ਤਾਂ ਲੈ ਜੂ ਚਾਰ ਪੰਜ ਦਿਨ ਇਹ।
ਚਾਰ ਤੋਂ ਪੰਜ ਦਿਨ।
ਹਾਂ
ਕਿੰਨਾ ਕੁ ਦੁੱਧ ਦੇ ਦੂ ਜੱਸੇ ਐਸਟੀਮੇਟ?
ਪੰਦਰਾਂ ਸੋਲਾਂ ਕਿਲੋ ਦੁੱਧ ਆਰਾਮ ਨਾਲ ਦੇ ਦੂ ਬੜ।
ਢਿੱਲੀ ਬੜੀ ਪਈ ਆ ਹਨਾ ਅਜੇ।
ਪਰ ਨਜਾਇਜ਼ ਹੀ ਬੜੀ ਪਈ ਆ। ਬਸ ਪੁੱਤ ਬੜੀ
ਹੂੰ, ਬਣੂ ਬਹੁਤ ਹਨਾ। ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ। ਲੈ ਥਣ ਥੁਣ ਬਾਹਲਾ ਚੰਗਾ ਯਾਰ।
ਨਾ ਬਹੁਤ ਚੰਗਾ, ਠੰਡੀ ਠੰਡੀ ਨੇ ਆ, ਹੁਣ ਕੈਮਰੇ ਤੋਂ ਭੌਂਦੀ ਕਰਦੀ ਹੋਵੇ।
ਹਾਂ, ਬਾਕੀ ਕੱਦ ਫੁੱਲ ਆ, ਕੱਦ ਫੁੱਲ ਆ ਕਿ ਨਹੀਂ?
ਇਹ ਪੂਛ ਚੱਕ ਲੈਂਦੀ ਆ ਬੜ ਯਾਰ, ਲੈ ਫੁੱਲ ਕਰਦਾ ਮੈਂ ਕਿਹਾ।
ਹਾਂ, ਛੋਟੀ ਨਾ ਮੰਨਿਓ, ਕੱਦ ਫੁੱਲ, ਮੂੰਹੋਂ ਚਾਰ ਦੰਦ ਹੈ।
ਬਾਕੀ ਮੂੰਹ ਚਾਰ ਦੰਦ ਆ। ਹਾਂ, ਹੈਡਰ ਫੇਸ ਦਿਖਾ ਬੈਠਦਾ, ਬੜਾ ਸੋਹਣਾ।
ਕਿਆ ਬਾਤ ਆ ਬਾਈ, ਜਮਾ ਵੈੜ ਅੰਗ ਆ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ ਬਈ, ਚਮਕ ਚਮਕ ਪੂਰੀ ਆ, ਚੰਗੀ ਆ, ਪਲੀ ਵੀ ਆ, ਵੱਡੇ ਕੱਦ ਚ ਆ, ਤੋਰਾ ਤੂਰਾ ਵੀ ਕਰਮ ਵਾਲੀ ਦਾ ਇੱਕ ਨੰਬਰ।
ਬਸ ਪੁੱਤ ਬਸ ਲੈ, ਬੜਾ ਚੰਗਾ ਮੈਂ ਕਿਹਾ।
ਕਿਆ ਬਾਤ ਆ, ਕੱਲੀ ਕੱਚੀ ਕੱਚੀ ਆ ਕਿ ਨਹੀਂ?
ਕੱਲੀ ਕੱਚੀ ਕੱਚੀ ਆ,
ਹੂੰ, ਜਿੱਦੇ ਤਿਆਰ ਹੋ ਗਈ ਬੈੜ ਦੱਸੋ।
ਬੈਠ ਦੱਸੂਗੀ ਯਾਰ।
ਹੂੰ, ਸਹੀ ਗੱਲ ਆ ਬਾਈ।
ਬਾਕੀ ਕੱਦ ਵਾਲੀ ਆ ਬੈੜ।
ਹੂੰ, ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਅੱਠ ਅੜਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ ਤੇ
ਅੜਤਾਲੀ ਹਜ਼ਾਰ ਦੀ, ਮਾਨਤਾਨ ਹੋ ਜੂ।
ਬਸ ਛੋੜ ਛੱਪੇ ਹੀ ਹੋਊਗਾ।
ਠੀਕ ਹੈ ਬਾਈ।
ਹੂੰ, ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊ।
ਹੂੰ, ਜਮਾ ਜਮਾ ਜਾਇਜ਼ ਮੁੱਲ ਆ ਬਾਈ, ਅੜਤਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਆਇਆ ਪੁੱਤ ਗਾਂ ਦਾ ਜਾ।
ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈਸੇ ਆਹ ਮੁੱਲ ਨਹੀਂ ਮਿਲਣੇ ਕਿ ਨਹੀਂ ਵੀ?
ਪੈਰ ਜ਼ਰੂਰ ਬਣਾਉਣ ਵਾਲੇ ਆ, ਅਗਲਾ ਕੋਈ ਕਹਦੇ ਨੌ ਜ਼ਰੂਰ ਬਣਾਉਣ ਵਾਲੇ ਆ ਬੜ ਦੇ।
ਹਾਂ, ਸਹੀ ਗੱਲ ਆ। ਹੂੰ,
ਬਾਕੀ ਤਿਆਰੀ ਤੁਰੀ ਤਾਂ ਬਾਹਲੀ ਨਹੀਂ ਆ ਜੀ, ਸੋਹਣੀ ਆ, ਬਾਹਲੀ ਪਈ ਆ ਨਹੀਂ ਆ ਜਾ।
ਸਹੀ ਗੱਲ ਆ, ਢਿੱਲੀ ਬਹੁਤ ਪਈ ਆ ਹਜੇ। ਹੂੰ,
ਬਾਕੀ ਉਹ ਸਾਊ ਸੀੜ ਹੈ, ਵੇਖ ਬਰਾਬਰ ਹੁੰਦੀ ਆ ਬੜਾ, ਛੁੱਟੀ ਨਾ ਮੰਨੇ ਕੋਈ।
ਸਹੀ ਹੈ। ਹਾਂ, ਸਹੀ ਗੱਲ ਹੈ। ਕੱਦ ਦਾ ਅੰਦਾਜ਼ਾ ਲਵਾ ਦੇ ਜੱਸੇ, ਬਰਾਬਰ ਖੜ ਜਾ ਬਈ।
ਹਾਂ ਲੈ ਬਰਾਬਰ ਆਉਂਦੀ ਆ ਆਪਣੇ ਬੜ।
ਲੈ ਹਾਂ, ਛੇ ਫੁੱਟ ਕਰ ਦੂ।
ਛੇ ਫੁੱਟ ਕੱਦ ਆਪਣਾ।
ਠੀਕ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ,
ਅੱਗੇ ਆ ਗਈ ਲਾਸਟ, ਕਿਹੜਾ ਸੂਆ, ਕਿੰਨੇ ਕੁ ਦਿਨ ਲਊ?
ਭਲੂਣ ਸੂੰਦੀ ਬੈਠ ਰਹੇ ਇਹ ਬੜ ਦਸ ਦਿਨ ਲੈ ਜੂਗਾ।
ਦਸ ਦਿਨ ਲੈ।
ਹਾਂ,
ਠੀਕ ਹੈ। ਕਿੰਨਾ ਦੁੱਧ ਦੇਊ ਐਸਟੀਮੇਟ?
ਸਤਾਰਾਂ ਅਠਾਰਾਂ ਕਿਲੋ ਬੜ ਦੁੱਧ ਦੇ ਦੋ। ਬਾਕੀ ਬੰਨ ਦੇ ਸਿਰ ਤੇ ਯਾਰ, ਬੜਾ ਨਿਆਜੀ ਚੰਗਾ ਬੋਲਣਾ ਪੰਗਾ ਹੈ ਤਾਂ।
ਥਾਣੀ ਬਾਹਲਾ ਕਮਾਲ ਦਾ ਹਨਾ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ। ਹੂੰ, ਕੱਚੀ ਕੱਚੀ ਆ ਜੇ ਹਨਾ।
ਹਾਂ,
ਲੈ ਇਧਰੋਂ ਲੇਵਾ ਚੈੱਕ ਕਰ ਲਓ, ਕਮਾਲ ਕਿਆ।
ਸਾਊ ਸੀਲ ਤਾਂ ਬਾਹਲੀ ਗੱਲ ਹੈ, ਜਿਵੇਂ ਮਰਜ਼ੀ ਹੋ ਕਰੀ ਲੈ।
ਹੂੰ, ਬਾਹਲੀ ਠੰਡੀ ਆ ਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਫੁੱਲ ਬਰੀਡ ਆ।
ਨਿਆਜੀ ਬੜੀ ਠੰਡੀ ਆ,
ਕਿਆ ਬਾਤ, ਖੋਲ ਦੇ ਮਾੜੀ, ਤੋਰ ਦੇ, ਬਾਹਲੀ ਠੰਡੀ ਆ ਯਾਰ ਹਨਾ।
ਫੁੱਲ ਬਰੀਡ ਚ ਆ ਗਈ, ਬੜੀ ਨਿਆਜ ਠੰਡੀ ਆ, ਪੂਛ ਚੱਕ ਲੈਣੀ ਆ ਲੈ।
ਸਹੀ ਗੱਲ ਆ, ਮੌਜ ਨਾਲ ਖੜੀ ਰਹਿਣਾ, ਕੋਈ ਚੱਕਰ ਹੀ ਨਹੀਂ। ਲੇਵਾ ਬਣੂ ਬਹੁਤ ਜਿਹੜੇ ਹਿਸਾਬ ਨਾਲ ਤਿਆਰੀ ਆ ਹਨਾ।
ਬਹੁਤ ਬੜਾ ਬਣਨਾ ਬੱਚੀ ਨੇ ਲੇਵਾ ਤਾਂ ਕੱਢਣਾ ਦਿਨ ਪਿਆ ਆਖਦੇ।
ਹੂੰ, ਦਿਨ ਪਏ ਆ ਨਾ ਹਜੇ।
ਹਾਂ
ਫੇਸ ਫੂਸ ਦੇਖੋ ਬੜਾ ਪਿਆਰਾ, ਬਾਕੀ ਤੋਰਾ ਚੈੱਕ ਕਰ ਲਓ, ਕਿਆ ਬਾਤ ਆ। ਕੀ ਮੁੱਲ ਆ ਫਿਰ ਜਾਇਜ਼?
ਡਾਕਟਰ, ਬੱਚੀ ਤਾਂ ਤਿਆਰ ਹੋ ਕੇ ਤਾਂ ਬਹੁਤ ਰੁਪਈਆਂ ਦੀ ਹੈ, ਕੱਦ ਵਾਲੀ ਹੈ, ਫੇਸ ਪ੍ਰਿੰਟ ਵਾਲੀ ਹੈ ਬੜ, ਐ ਨਹੀਂ ਕੋਈ ਚੱਕਰ ਐ ਨਾ ਭੱਜਣ ਭੁੱਜਣ ਵਾਲੀ ਕਰਨਾ ਕੋਈ ਹੋਰ ਜਮੇ ਨਹੀਂ ਮਸਲਾ।
ਹੂੰ ਹੂੰ, ਸਹੀ ਆ, ਸਹੀ ਆ।
ਹੁਣ ਤਾਂ ਹੈਗੀ ਲੇਵਾ ਮਗਰੋਂ, ਮੈਂ ਕਿਹਾ
ਹੂੰ, ਹਾਂ ਹਾਂ, ਲੇਵਾ ਚੈੱਕ ਕਰਵਾ ਦਿੰਦੇ। ਲੈ ਕਿਆ ਬਾਤ, ਬਣੂ ਬਹੁਤ ਹੈ ਨਾ।
ਬਾਹਲੀ ਬਣੂ, ਮੈਂ ਕਿਹਾ ਥਣ ਬਹੁਤ ਚੰਗਾ ਲੱਗਿਆ।
ਹੂੰ, ਸਹੀ ਹੈ। ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਸਾਢੇ ਪੰਤਾਲੀ ਹਜ਼ਾਰ ਰੁਪਏ ਲੈ ਲਾਂਗੇ ਅੱਜ, ਬਸ ਛੋਟੇ ਛੱਪੇ ਹੋਊ ਸਾਰੀਆਂ, ਅੱਜ ਆਪਾਂ ਮੁੱਲ ਹੀ ਨਹੀਂ ਪਾਇਆ ਕੋਈ ਇਹ।
ਮਾਨਤਾਨ ਹੋ ਜੂ। ਓਕੇ ਬਾਈ, ਸਾਢੇ ਪੰਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।